Khanauri border ਤੇ ਡੱਲੇਵਾਲ ਦੇ ਸਮਰਥਨ 'ਚ 111 ਕਿਸਾਨਾਂ ਨੇ ਸ਼ੁਰੂ ਕੀਤਾ ਮਰਨ ਵਰਤ। ਹਰਿਆਣਾ ਦੇ ਅਧਿਕਾਰ ਖੇਤਰ 'ਚ ਮਰਨ ਵਰਤ ਤੇ ਬੈਠੇ ਕਿਸਾਨ, ਹਰਿਆਣਾ ਪੁਲਿਸ ਵੱਲੋਂ ਵੀ ਬਾਰਡਰ ਤੇ ਵੱਡੀ ਨਫਰੀ ਤੈਨਾਤ। 111 ਕਿਸਾਨਾਂ ਦੇ ਮਰਨ ਵਰਤ ਤੇ ਬੋਲੇ ਕਾਕਾ ਕੋਟੜਾ, ਕਿਹਾ ਅਸੀਂ ਚਾਹੁੰਦੇ ਸੀ 21 ਕਿਸਾਨ ਹੀ ਮਰਨ ਵਰਤ ਤੇ ਬੈਠਣ, 111 ਕਿਸਾਨ ਆਪਣੀ ਮਰਜ਼ੀ ਨਾਲ ਹੋਏ ਤਿਆਰ। ਸੁਪਰੀਮ ਕੋਰਟ ਨੇ ਮੰਗੀ ਡੱਲੇਵਾਲ ਦੀ ਸਿਹਤ ਸੰਬੰਧੀ ਹਰੇਕ ਰਿਪੋਰਟ, ਕਿਹਾ ਡੱਲੇਵਾਲ ਦੀ ਸਿਹਤ ਠੀਕ ਨਾ ਹੋਣ ਦੀ ਮਿਲੀ ਹੈ ਸੂਚਨਾ, ਤਾਂ ਪੰਜਾਬ ਸਰਕਾਰ ਨੇ ਹਾਲਤ ਸਥਿਰ ਹੋਣ ਦੀ ਕਹੀ ਗੱਲ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਲੈ ਕੇ ਬੋਲੇ ਮੁੱਖ ਮੰਤਰੀ, ਪਾਰਟੀ ਬਣਾਉਣ ਦਾ ਸਭ ਨੂੰ ਹੱਕ, ਪਰ ਲੋਕ ਤੈਅ ਕਰਨਗੇ ਭਵਿੱਖ, ਪੰਜਾਬ 'ਚ ਨਹੀਂ ਉਗਦੇ ਨਫ਼ਰਤ ਦੇ ਬੀਜ। ਬਰਖਾਸਤ ਡੀਐਸਪੀ ਗੁਰਸ਼ੇਰ ਸੰਧੂ ਨੂੰ ਮੋਹਾਲੀ ਕੋਰਟ ਤੋਂ ਵੱਡਾ ਝਟਕਾ, ਅਦਾਲਤ ਨੇ ਜ਼ਮਾਨਤ ਪਟੀਸ਼ਨ ਕੀਤੀ ਖਾਰਜ। ਲਾਰੈਂਸ ਇੰਟਰਵਿਊ ਮਾਮਲੇ 'ਚ ਅੰਡਰਗਰਾਉਂਡ ਚੱਲ ਰਿਹਾ ਗੁਰਸ਼ੇਰ ਸਿੰਘ। ਬਾਪੂ ਸੂਰਤ ਸਿੰਘ ਖਾਲਸਾ ਦਾ ਹੋਇਆ ਦੇਹਾਂਤ, ਅਮਰੀਕਾ 'ਚ ਲਏ ਆਖਰੀ ਸਾਹ, ਬੰਦੀ ਸਿੰਘਾਂ ਦੀ ਰਿਹਾਈ ਲਈ ਲੰਮੇ ਸਮੇਂ ਤੱਕ ਕੀਤੀ ਸੀ ਭੁੱਖ ਹੜਤਾਲ। ਦਿੱਲੀ 'ਚ ਬਦਲ ਗਿਆ ਕਾਂਗਰਸ ਹੈੱਡਕੁਆਟਰ, ਸੋਨੀਆ ਗਾਂਧੀ, ਰਾਹੁਲ ਤੇ ਖੜਗੇ ਨੇ ਕੀਤਾ ਇੰਦਰਾ ਭਵਨ ਦਾ ਉਦਘਾਟਨ। ਬੀਜੇਪੀ ਬੋਲੀ, ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਕਿਉਂ ਨਹੀਂ ਹੈ ਹੈੱਡਕੁਆਟਰ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਟਿਆਲਾ 'ਚ ਹੈਰੀਟੇਜ ਹੋਟਲ ਦਾ ਉਦਘਾਟਨ। ਕਿਲਾ ਮੁਬਾਰਕ 'ਚ ਬਣਿਆ ਹੈ ਦਾ ਰਨ ਬੌਸ ਪੈਲੇਸ, ਇੱਕ ਰਾਤ ਦਾ 47,000 ਤੋਂ 5.5 ਲੱਖ ਤੱਕ ਹੈ ਕਿਰਾਇਆ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਿਸਾਨੀ ਨਾਲ ਜੁੜੀਆਂ ਖਬਰਾਂ ਤੋਂ। ਖਨੌਰੀ ਤੇ ਹੁਣ 112 ਕਿਸਾਨਾਂ ਦਾ ਮਰਨ ਵਰਤ ਚੱਲ ਰਿਹਾ ਹੈ। ਹਰਿਆਣਾ ਬਾਰਡਰ ਤੇ 111 ਹੋਰ ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ ਹੈ ਔਰ 112ਵੇਂ ਜਗਜੀਤ ਸਿੰਘ ਡੱਲੇਵਾਲ ਪਹਿਲਾਂ ਤੋਂ ਹੀ ਮਰਨ ਵਰਤ ਤੇ ਚੱਲ ਰਹੇ ਨੇ, 51 ਦਿਨ ਹੋ ਚੁੱਕੇ ਨੇ। ਸੋ ਹੁਣ 111 ਕਿਸਾਨ ਹੋਰ ਕਾਲੇ ਚੋਲੇ ਪਾ ਕੇ ਬਾਰਡਰਾਂ ਤੇ ਬੈਠ ਗਏ ਨੇ। ਕਿਸਾਨਾਂ ਵੱਲੋਂ ਬੈਰੀਕੇਡਿੰਗ ਦੇ ਕੋਲ ਇਹ ਮਰਨ ਵਰਤ ਰੱਖਿਆ ਗਿਆ ਹੈ। ਹਰਿਆਣਾ ਪੁਲਿਸ ਵੱਲੋਂ ਵੀ ਵੱਡੀ ਨਫਰੀ ਤੈਨਾਤ ਕੀਤੀ ਗਈ ਹੈ। ਸੁਖਜੀਤ ਸਿੰਘ ਹਰਦੋ ਝੰਡੇ ਇਸ ਜਥੇ ਦੀ ਅਗਵਾਈ ਕਰ ਰਹੇ ਨੇ। ਕਾਕਾ ਕੋਟੜਾ ਨੇ ਕਿਹਾ ਕਿ ਅਸੀਂ ਚਾਹੁੰਦੇ ਸੀ ਕਿ 21 ਕਿਸਾਨ ਮਰਨ ਵਰਤ ਤੇ ਬੈਠਣ, ਪਰ 111 ਕਿਸਾਨ ਆਪਣੀ ਮਰਜ਼ੀ ਨਾਲ ਤਿਆਰ ਹੋਏ ਨੇ। ਉਹਨਾਂ ਕਿਹਾ ਕਿ 51 ਦਿਨਾਂ ਤੋਂ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਰੇਂਗ ਰਹੀ। ਇਸ ਕਰਕੇ ਹੁਣ ਕਿਸਾਨਾਂ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਡੱਲੇਵਾਲ ਦੇ ਸਮਰਥਨ ਦੇ ਵਿੱਚ ਉਹਨਾਂ ਨੂੰ ਬਹੁਤ ਪਹਿਲਾਂ ਮਰਨ ਵਰਤ ਤੇ ਬੈਠ ਜਾਣਾ ਚਾਹੀਦਾ ਸੀ, ਪਰ ਹੁਣ ਵੀ ਦੇਰ ਨਹੀਂ ਹੋਈ। ਤਾਂ ਹੁਣ 111 ਕਿਸਾਨਾਂ ਵੱਲੋਂ ਹੋਰ ਇਕੱਠੇ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ।
Khanauri border ਤੇ ਹੁਣ 112 ਡੱਲੇਵਾਲ ਮਰਨ ਵਰਤ ਤੇ ਨੇ। ਜਗਜੀਤ ਸਿੰਘ ਡੱਲੇਵਾਲ 26 ਨਵੰਬਰ 2024 ਤੋਂ ਮਰਨ ਵਰਤ ਤੇ ਬੈਠੇ ਨੇ ਅਤੇ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ 111 ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ ਹੈ। 111 ਕਿਸਾਨਾਂ ਦਾ ਜੱਥਾ ਕਾਲੇ ਚੋਲੇ ਪਾ ਕੇ ਮਰਨ ਵਰਤ ਦੇ ਲਈ ਤਿਆਰ ਹੋਇਆ। ਪੂਰੀ ਲਿਸਟ ਤਿਆਰ ਕੀਤੀ ਗਈ। ਗਲਾਂ ਦੇ ਵਿੱਚ ਇੱਕ ਤਖਤੀ ਸੀ ਜਿਸ ਤੇ ਲਿਖਿਆ ਸੀ, ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ। ਜਥੇ ਦੀ ਅਗਵਾਈ ਸੁਖਜੀਤ ਸਿੰਘ ਹਰਦੋ ਝੰਡੇ ਨੇ ਕੀਤੀ। 111 ਕਿਸਾਨਾਂ ਦਾ ਜਥਾ ਹਰਿਆਣਾ ਦੇ ਬਾਰਡਰ ਦੇ ਵੱਲ ਵਧਿਆ। ਕੰਡਿਆਲੀ ਤਾਰ ਨੂੰ ਪਾਰ ਕਰਕੇ ਹਰਿਆਣਾ ਦੇ ਅਧਿਕਾਰ ਖੇਤਰ ਦੇ ਵਿੱਚ ਜਾ ਕੇ ਬੈਠ ਗਿਆ, ਜਿੱਥੇ 111 ਕਿਸਾਨਾਂ ਨੇ ਡੱਲੇਵਾਲ ਦੇ ਸਮਰਥਨ ਦੇ ਵਿੱਚ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤਾ।
ਅਗਰ ਤੇ ਉਹਨਾਂ ਦੀ ਥੋੜੀ ਬਹੁਤੀ ਜ਼ਮੀਰ ਜਾਗਦੀ ਹੋਈ ਤੇ ਇਹ ਜ਼ਰੂਰ ਜਿਹੜਾ ਵਾ ਅਸਰ ਪਊਗਾ। ਅਗਰ ਮੰਨ ਲਓ ਬਿਲਕੁਲ ਹੀ ਆਪਾਂ ਸੰਵੇਦਨਹੀਨ ਆ, ਆਪਾਂ ਨਿਰਦਈ ਆ, ਹੋ ਸਕਦਾ ਸਾਡੀ ਸ਼ਹਾਦਤ ਹੋ ਜੇ। ਅਸੀਂ ਵੀ ਡੱਲੇਵਾਲ ਸਾਹਿਬ ਦੇ ਚੱਲਦੇ ਪੂਰਨੇ ਉੱਤੇ ਚੱਲਣ ਵਾਸਤੇ ਸਾਡੇ 111 ਜਥਾ ਬਿਲਕੁਲ ਤਿਆਰ ਆ ਔਰ ਅਸੀਂ ਜਿਹੜਾ ਵਾ ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਜਿਹੜਾ ਜ਼ਰੂਰ ਕਰਾਂਗੇ।
ਮੈਂ ਕਿਹਾ ਪੂਰਾ ਟੈਂਟ ਲਾਵਾਂਗੇ, ਇਹਨਾਂ ਨੂੰ ਰਹਿਣ ਦਾ, ਬਹਿਣ ਦਾ, ਜਿਹੜੇ ਰਾਤ ਨੂੰ ਤੇਲ ਦਾ ਪੂਰਾ ਪ੍ਰਬੰਧ ਕਰਾਂਗੇ। ਦੇਖੋ, ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਧੀਆ ਗੱਲ ਹੈ, ਪ੍ਰਸ਼ਾਸਨ ਨੇ ਸਾਡੀ ਬੇਨਤੀ ਮੰਨੀ ਆ। ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਉਹ ਕਹਿੰਦੇ ਬੈਠੋ, ਠੀਕ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਜਿਹੜਾ ਤੁਹਾਡਾ ਜਥਾ ਆਇਆ, ਗੜਬੜ ਤਾਂ ਨਹੀਂ ਕੋਈ, ਅਸੀਂ ਉਹਨੂੰ ਸਾਫ਼ ਕਰਤਾ ਕਿ ਅਸੀਂ ਇੱਥੇ ਬੈਠਣ ਦਾ ਹੀ ਹੈ, ਸਾਡਾ ਅੱਗੇ ਵਧਣ ਦਾ ਨਹੀਂ। ਉਹ ਇਹਨਾਂ ਨੇ ਉਹ ਕਹਿੰਦੇ ਵੀ ਅਸੀਂ ਫੋਰਸ ਆਪਦੀ ਇੰਨੀ ਕੁ ਪਿੱਛੇ ਹਟਾਉਂਦੇ ਆ, ਆਹ ਜਗ੍ਹਾ ਆਪਾਂ ਨੂੰ ਬਹਿ ਕੇ ਇੱਥੇ
ਜੇਕਰ ਡੀਐਸਪੀ ਸਾਹਿਬ ਵੱਲੋਂ ਡਿਟੇਲ ਮੰਗੀ ਜਾਏਗੀ।
ਜੀ, ਹੋ ਗਿਆ ਜੀ।
ਡੱਲੇਵਾਲ ਧੜੇ ਦੇ ਸੀਨੀਅਰ ਆਗੂ ਕਾਕਾ ਸਿੰਘ ਕੋਟੜਾ ਨੇ ਦੱਸਿਆ ਕਿ ਜਥੇਬੰਦੀ ਦੀ ਇੱਛਾ ਸੀ ਕਿ ਘੱਟ ਤੋਂ ਘੱਟ ਕਿਸਾਨ ਮਰਨ ਵਰਤ ਤੇ ਬੈਠਣ, ਪਰ ਡੱਲੇਵਾਲ ਦੇ ਸਮਰਥਨ ਦੇ ਵਿੱਚ 111 ਕਿਸਾਨ ਖੁਦ ਅੱਗੇ ਆਏ ਨੇ।
ਮੈਂ ਤਾਂ ਬੇਨਤੀ ਕਰਦਾ ਸੀ ਵੀ 21 ਬਹਿ ਜਾਓ, 52 ਹੋ ਜਾਓ, ਪਰ ਜਿਹੜੀ ਇੱਛਾ ਲੋਕਾਂ ਦੀ ਤੇ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਕਿਉਂ ਮਰਨਾ ਦੇਖੀਏ, ਅਸੀਂ ਕਿਉਂ ਉਹਨਾਂ ਦੀ ਸ਼ਹੀਦੀ ਪਵਾਈਏ ਤੇ ਅਸੀਂ ਡੱਲੇਵਾਲ ਸਾਹਿਬ ਲਈ ਕੀ ਕਰ ਰਹੇ ਹਾਂ, ਉਹਦੇ ਵਿੱਚੋਂ ਇਹ ਜਿਹੜਾ ਕਦਮ ਚੁੱਕਿਆ।
ਕਿਸਾਨਾਂ ਦੇ ਮਰਨ ਵਰਤ ਨੂੰ ਲੈ ਕੇ ਹਰਿਆਣਾ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ। ਵੱਡੀ ਗਿਣਤੀ ਦੇ ਵਿੱਚ ਪੁਲਿਸ ਨਫਰੀ ਤਾਇਨਾਤ ਕੀਤੀ ਗਈ ਹੈ। ਪੁਲਿਸ ਤੇ ਕਿਸਾਨ ਲੀਡਰਾਂ ਦੀ ਆਪਸੀ ਗੱਲਬਾਤ ਹੋਈ ਅਤੇ ਪੁਲਿਸ ਨੇ ਕਿਸਾਨਾਂ ਨੂੰ ਧਰਨੇ ਦੀਆਂ ਸ਼ਰਤਾਂ ਦੱਸੀਆਂ।
We are keeping utmost restraint. हम बिल्कुल रिस्ट्रेंट से, हमारी जो पुलिस फोर्स आपने देखा भी होगा, पीछे ही है हम, और हमारी जो किसान नेता उनसे हमारी बात हुई है, तो हमारी कोशिश यही है जो ये स्टैंड ऑफ है इसको बड़ा पीसफुल तरीके से हम डील करें और जो ये पीसफुल डेमोन्स्ट्रेशन करना चाहते हैं इनको हमने टर्म्स एंड कंडीशंस बता दिए, उसके हिसाब।
ਐਮਐਸਪੀ ਦੀ ਕਾਨੂੰਨੀ ਗਰੰਟੀ, ਕਰਜ਼ ਮਾਫੀ ਦੇ ਸਮੇਤ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ 13 ਫਰਵਰੀ 2024 ਤੋਂ ਸ਼ੰਭੂ ਅਤੇ khanauri border ਤੇ ਧਰਨਾ ਦੇ ਕੇ ਬੈਠੇ ਨੇ। 26 ਨਵੰਬਰ ਤੋਂ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। ਹੁਣ 111 ਹੋਰ ਕਿਸਾਨ ਮਰਨ ਵਰਤ ਤੇ ਬੈਠ ਗਏ ਨੇ। ਕੇਂਦਰ ਸਰਕਾਰ ਦੇ ਨਾਲ ਸ਼ੁਰੂ ਦੇ ਵਿੱਚ ਕੁਝ ਮੀਟਿੰਗਾਂ ਹੋਈਆਂ, ਪਰ ਮੌਜੂਦਾ ਸਮੇਂ ਦੇ ਵਿੱਚ ਡੈਡਲੌਕ ਬਣਿਆ ਹੋਇਆ ਹੈ। ਇਹ ਟੁੱਟੇਗਾ ਕਿਵੇਂ, ਇਸ ਤੇ ਸਭ ਦੀਆਂ ਨਜ਼ਰਾਂ ਨੇ। khanauri border ਤੋਂ ਮਨਪ੍ਰੀਤ ਚਹਿਲ, News18।
ਤੇ ਉਧਰ ਸੁਪਰੀਮ ਕੋਰਟ ਵੱਲੋਂ ਡੱਲੇਵਾਲ ਦੀ ਮੈਡੀਕਲ ਰਿਪੋਰਟ ਮੰਗੀ ਗਈ ਹੈ। ਡੱਲੇਵਾਲ ਦੀ ਸਿਹਤ ਸੰਬੰਧੀ ਸੁਪਰੀਮ ਕੋਰਟ ਨੇ ਹਰ ਰਿਪੋਰਟ ਦਾਖਲ ਕਰਨ ਨੂੰ ਕਿਹਾ ਹੈ ਔਰ ਪੰਜਾਬ ਦੇ ਚੀਫ ਸੈਕਟਰੀ ਤੋਂ ਇਹ ਰਿਪੋਰਟ ਮੰਗੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਸਾਨੂੰ ਡੱਲੇਵਾਲ ਦੀ ਸਿਹਤ ਠੀਕ ਨਾ ਹੋਣ ਸੰਬੰਧੀ ਸੂਚਨਾ ਮਿਲੀ ਹੈ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਕੁਝ ਲੋਕ ਉਹਨਾਂ ਤੇ ਦਬਾਅ ਬਣਾ ਰਹੇ ਨੇ। ਉਹਨਾਂ ਕਿਹਾ ਕਿ ਮੈਡੀਕਲ ਸਹੂਲਤ ਸਿਰਫ ਪੰਜਾਬ ਸਰਕਾਰ ਨੇ ਕਿਹਾ ਕਿ ਮੈਡੀਕਲ ਸਹੂਲਤ ਸਿਰਫ 10 ਮਿੰਟ ਦੀ ਦੂਰੀ ਤੇ ਹੈ। ਡੱਲੇਵਾਲ ਦੀ ਹਾਲਤ ਫਿਲਹਾਲ ਸਥਿਰ ਹੈ। ਸੁਪਰੀਮ ਕੋਰਟ ਦੇ ਵਿੱਚ ਹੁਣ ਅਗਲੀ ਸੁਣਵਾਈ ਇਸ ਮਾਮਲੇ ਤੇ 22 ਜਨਵਰੀ ਨੂੰ ਹੋਣੀ ਹੈ। ਤੇ ਹੁਣ ਜ਼ਿਕਰ ਕਰਦੇ ਹਾਂ ਕਾਂਗਰਸ ਪਾਰਟੀ ਦਾ, ਜਿਸ ਨੂੰ ਨਵਾਂ ਠਿਕਾਣਾ ਮਿਲ ਗਿਆ ਹੈ। ਯਾਨੀ ਕਾਂਗਰਸ ਦਾ ਦਿੱਲੀ ਦੇ ਵਿੱਚ ਹੁਣ ਨਵਾਂ ਹੈੱਡਕੁਆਟਰ ਬਣ ਗਿਆ। 252 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਇੰਦਰਾ ਭਵਨ ਦਾ ਉਦਘਾਟਨ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਕੀਤਾ ਗਿਆ। ਇਸ ਮੌਕੇ ਰਾਹੁਲ ਗਾਂਧੀ ਨੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ।
9A Kotla road, ਨਵੀਂ ਦਿੱਲੀ, ਇਹ ਪਤਾ ਕਾਂਗਰਸ ਪਾਰਟੀ ਦਾ ਨਵਾਂ ਟਿਕਾਣਾ ਹੈ। ਇੰਦਰਾ ਭਵਨ ਦੇ ਨਾਂ ਤੋਂ ਪਾਰਟੀ ਦਾ ਨਵਾਂ ਹੈੱਡਕੁਆਰਟਰ ਤਿਆਰ ਕੀਤਾ ਗਿਆ ਹੈ, ਜਿਸ ਦਾ ਉਦਘਾਟਨ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਕਾਂਗਰਸ ਦੇ ਕੌਮੀ ਪ੍ਰਧਾਨ ਮਲਿਕ ਅਰਜੁਨ ਖੜਗੇ ਨੇ ਕੀਤਾ। ਇਸ ਮੌਕੇ ਰਾਹੁਲ ਗਾਂਧੀ ਦੇ ਨਿਸ਼ਾਨੇ ਤੇ ਭਾਜਪਾ ਅਤੇ ਆਰਐਸਐਸ ਰਹੀ। ਉਹਨਾਂ ਦੋਹਾਂ ਤੇ ਦੇਸ਼ ਦੀਆਂ ਕਈ ਸੰਸਥਾਵਾਂ ਤੇ ਕਬਜ਼ਾ ਕਰਨ ਦੇ ਇਲਜ਼ਾਮ ਲਾਏ ਤੇ ਆਪਣੀ ਲੜਾਈ ਇੰਡੀਅਨ ਸਟੇਟ ਦੇ ਨਾਲ ਹੋਣ ਦੀ ਗੱਲ ਆਖੀ, ਜਿਸ ਤੇ ਭਾਜਪਾ ਨੇ ਰਾਹੁਲ ਨੂੰ ਘੇਰ ਲਿਆ।
To say that India did not get independence in 1947 is an insult to every single Indian person. And it's about time we stop listening to this nonsense that these people think they can just keep parroting out and shouting and screaming.
इसी प्रकार की भाषा अमृतपाल सिंह खालिस्तानी भी बोलता था कि उनकी लड़ाई इंडियन स्टेट के साथ है, और इसी प्रकार की भाषा विदेशी ताकतें भी बोलती हैं। सोरस भी इसी प्रकार की भाषा का इस्तेमाल करते हैं। अब ये क्या घालमेल है, इनका क्या तार मिले हुए हैं, ये तो राहुल गांधी और कांग्रेस पार्टी को बताना पड़ेगा।
ਨਵੇਂ ਹੈੱਡਕੁਆਰਟਰ ਦੇ ਬਾਹਰ ਮਰਹੂਮ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਪੋਸਟਰ ਵੀ ਲੱਗੇ, ਜਿਨ੍ਹਾਂ ਤੇ ਨਵੇਂ ਹੈੱਡਕੁਆਰਟਰ ਦਾ ਨਾਂ ਮਨਮੋਹਨ ਸਿੰਘ ਭਵਨ ਲਿਖਿਆ ਗਿਆ। ਉਧਰ ਦੂਜੇ ਪਾਸੇ ਭਾਜਪਾ ਨੇ ਸਵਾਲ ਖੜੇ ਕੀਤੇ ਕਿ ਇਹ ਬਿਲਡਿੰਗ ਡਾਕਟਰ ਮਨਮੋਹਨ ਸਿੰਘ ਦੇ ਨਾਂ ਤੇ ਕਿਉਂ ਨਹੀਂ ਹੈ, ਜਿਸ ਤੇ ਖੜਗੇ ਨੇ ਹੈੱਡਕੁਆਰਟਰ ਦੀ ਲਾਇਬ੍ਰੇਰੀ ਦਾ ਨਾਂ ਡਾਕਟਰ ਮਨਮੋਹਨ ਸਿੰਘ ਤੇ ਰੱਖਣ ਦਾ ਐਲਾਨ ਕੀਤਾ।
घोषणा करता हूं कि इस नए मुख्यालय में जो पुस्तकालय है उसका नाम डॉक्टर मनमोहन सिंह लाइब्रेरी होगा।
कि कांग्रेस पार्टी एक ऐसी पार्टी है जहां शुरू से all the important landmarks are named after members of the Congress Nehru Gandhi family. तो ये कैसे हो सकता था कि डॉक्टर मनमोहन सिंह आ गए बीच में? तो ठीक है, उन्होंने लाइब्रेरी नेम किया।
ਵਾਰ ਪਲਟਵਾਰ ਦੇ ਵਿਚਾਲੇ ਤੁਹਾਨੂੰ ਹੈੱਡਕੁਆਰਟਰ ਬਾਰੇ ਵੀ ਦੱਸ ਦਿੰਦੇ ਹਾਂ। ਇੰਦਰਾ ਭਵਨ ਦੀ ਟੌਪ ਫਲੋਰ ਤੇ ਕਾਂਗਰਸ ਪ੍ਰਧਾਨ ਦਾ ਦਫ਼ਤਰ ਹੋਵੇਗਾ, ਜਿੱਥੇ ਪਾਰਟੀ ਦੇ ਕਈ ਵਿਭਾਗ ਅਤੇ ਸੰਗਠਨਾਂ ਦੇ ਦਫ਼ਤਰ ਹੋਣਗੇ। ਬਿਜਲੀ ਲਈ ਸੋਲਰ ਐਨਰਜੀ ਪੈਨਲ ਲਾਏ ਗਏ ਨੇ। ਵੱਡਾ meeting hall, media conference centre ਤੇ ਲਾਈਵ ਕਵਰੇਜ ਦੀ ਸਹੂਲਤ ਹੋਵੇਗੀ। ਡਿਜੀਟਲ ਆਰਕਾਈਵ 'ਚ ਇਤਿਹਾਸਕ ਦਸਤਾਵੇਜ਼, ਪੁਰਾਣੇ ਭਾਸ਼ਣ ਤੇ ਤਸਵੀਰਾਂ ਹੋਣਗੀਆਂ। ਰਿਸਰਚ ਤੇ ਸਟੱਡੀ ਲਈ ਇੱਕ ਵੱਡੀ ਲਾਇਬ੍ਰੇਰੀ ਵੀ ਹੈ। ਸੁਰੱਖਿਆ ਲਈ ਪੂਰੀ ਬਿਲਡਿੰਗ CCTV ਨਾਲ ਲੈਸ ਹੋਵੇਗੀ। ਸਟਾਫ ਤੇ ਮਹਿਮਾਨਾਂ ਲਈ ਕੈਫੇਟੇਰੀਆ ਤੇ ਰੈਸਟਿੰਗ ਲਾਉਂਜ ਵੀ ਹੈ। ਕਾਬਲੇ ਗੌਰ ਹੈ ਕਿ ਕਰੀਬ 46 ਸਾਲ ਤੱਕ ਕਾਂਗਰਸ ਦਾ ਦਫ਼ਤਰ 24 ਅਕਬਰ ਰੋਡ ਰਿਹਾ, ਜੋ ਹੁਣ ਨਵੀਂ ਇਮਾਰਤ 'ਚ ਸ਼ਿਫਟ ਹੋ ਗਿਆ। ਇਸ ਇਮਾਰਤ ਨੂੰ ਬਣਨ ਲਈ 9 ਸਾਲ ਦਾ ਸਮਾਂ ਲੱਗਿਆ। ਸਾਲ 2016 'ਚ ਸ਼ੁਰੂ ਹੋਇਆ ਕੰਮ 2025 'ਚ ਖਤਮ ਹੋਇਆ। 5 ਮੰਜ਼ਲਾ ਇਹ ਬਿਲਡਿੰਗ ਵਾਤਾਵਰਣ ਦੇ ਅਨੁਕੂਲ ਬਣਾਈ ਗਈ ਹੈ, ਜਿਸ ਤੇ ਕਰੀਬ 252 ਕਰੋੜ ਰੁਪਏ ਖਰਚ ਹੋਏ ਨੇ। Bureau report, news 18।
ਤੇ ਪਟਿਆਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੈਰੀਟੇਜ ਹੋਟਲ ਦਾ ਉਦਘਾਟਨ ਕੀਤਾ। ਦਾ ਰਨ ਬੌਸ ਪੈਲੇਸ ਇਸ ਦਾ ਨਾਮ ਹੈ। ਕਿਲਾ ਮੁਬਾਰਕ ਦੇ ਇੱਕ ਹਿੱਸੇ ਨੂੰ ਮੁੜ ਤੋਂ ਸੁਰਜੀਤ ਕਰਕੇ ਬਣਾਇਆ ਗਿਆ ਹੈ, ਜਿਸ ਨੂੰ ਇੱਕ ਨਿੱਜੀ ਕੰਪਨੀ ਨੇ ਤਿਆਰ ਕੀਤਾ ਹੈ ਤੇ ਇਸ ਹੈਰੀਟੇਜ ਹੋਟਲ ਦੇ ਵਿੱਚ ਡੈਸਟੀਨੇਸ਼ਨ ਵੈਡਿੰਗ ਵੀ ਕੀਤੀ ਜਾ ਸਕੇਗੀ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਸਰਕਾਰੀ ਪ੍ਰਾਪਰਟੀ ਨੂੰ ਵੇਚਦੀਆਂ ਸੀ, ਪਰ ਅਸੀਂ ਪੁਰਾਣੀਆਂ ਇਮਾਰਤਾਂ ਨੂੰ ਠੀਕ ਕਰਕੇ ਉਹਨਾਂ ਨੂੰ ਸੰਜੋ ਰਹੇ ਹਾਂ। ਪੰਜਾਬ ਸਰਕਾਰ ਟੂਰਿਜ਼ਮ ਨੂੰ ਉਤਸ਼ਾਹਿਤ ਕਰ ਰਹੀ ਹੈ। 40 ਕਮਰਿਆਂ ਵਾਲੇ ਕਿਲਾ ਮੁਬਾਰਕ ਨੂੰ ਫਰਵਰੀ 1764 ਚ ਬਣਾਇਆ ਗਿਆ ਸੀ, ਜੋ ਉਸ ਵੇਲੇ ਰਾਣੀਆਂ ਦੀ ਰਿਹਾਇਸ਼ ਹੁੰਦੀ ਸੀ।
ਆਲਰੇਡੀ ਸਾਡਾ ਅੰਮ੍ਰਿਤਸਰ ਦੇ ਵਿੱਚ ਤਾਜ ਹੋਟਲ ਦੇ ਨਾਲ ਪ੍ਰੋਫਿਟ ਸ਼ੇਅਰਿੰਗ ਤੇ ਸਾਡੇ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ। ਬਿਲਕੁਲ ਇਸੇ ਮੋੜ ਤੇ ਰਣਵਾਸ ਜਿਹੜਾ ਪਾਰਕ ਗਰੁੱਪ ਹੈ, ਉਹਨਾਂ ਨਾਲ ਅਸੀਂ ਪ੍ਰੋਫਿਟ ਸ਼ੇਅਰਿੰਗ ਤੇ ਪੰਜਾਬ ਸਰਕਾਰ ਵੱਲੋਂ ਅੱਜ ਵਾਲਾ ਜਿਹੜਾ ਇਹ ਹੋਟਲ ਹੈ, ਹੈਰੀਟੇਜ ਹੋਟਲ ਹੈ ਪਹਿਲਾ। ਔਰ ਪਟਿਆਲਾ ਸ਼ਹਿਰ ਜਿਹੜਾ ਉਹ ਮੰਨੇ ਫੁਲਕਾਰੀਆਂ ਦਾ, ਬਾਗਾਂ ਦਾ, ਰਾਗਾਂ ਦਾ ਸ਼ਹਿਰ ਮੰਨਿਆ ਜਾਂਦਾ। ਸੋ ਇੱਥੇ ਸਾਰਾ ਕੁਝ ਜਿੱਥੇ ਪਟਿਆਲਾ ਘਰਾਣੇ ਦੇ ਬੜੇ ਵੱਡੇ ਸਿੰਗਰ ਜਿਹੜੇ ਸੀਗੇ, ਉਸਤਾਦ ਲੋਕ, ਜਿੱਥੇ ਉਹ ਬਹਿ ਕੇ ਆਪਣਾ ਗਾਇਨ ਕਰਦੇ ਸੀ, ਸਾਰਾ ਉਹਨਾਂ ਦੇ ਉਹੀ ਸੇਮ ਕਲਚਰ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਤੇ ਬਾਪੂ ਸੂਰਤ ਸਿੰਘ ਖਾਲਸਾ ਦਾ ਅੱਜ ਦੇਹਾਂਤ ਹੋ ਗਿਆ। ਬਾਪੂ ਸੂਰਤ ਸਿੰਘ ਖਾਲਸਾ ਨੇ ਅਮਰੀਕਾ ਦੇ ਵਿੱਚ ਆਖਰੀ ਸਾਹ ਲਏ ਨੇ। ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸੂਰਤ ਸਿੰਘ ਖਾਲਸਾ ਦੇ ਦੇਹਾਂਤ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸੂਰਤ ਸਿੰਘ ਖਾਲਸਾ ਵੱਲੋਂ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਲੰਮੇ ਸਮੇਂ ਤੱਕ ਭੁੱਖ ਹੜਤਾਲ ਕੀਤੀ ਗਈ। 8 ਸਾਲ ਤੋਂ ਜ਼ਿਆਦਾ ਸਮਾਂ ਉਹ ਭੁੱਖ ਹੜਤਾਲ ਤੇ ਬੈਠੇ ਰਹੇ। 16 ਜਨਵਰੀ 2015 ਤੋਂ ਲੈ ਕੇ ਜਨਵਰੀ 2023 ਤੱਕ ਉਹ ਭੁੱਖ ਹੜਤਾਲ ਤੇ ਰਹੇ। ਭੁੱਖ ਹੜਤਾਲ ਦੌਰਾਨ ਲੁਧਿਆਣਾ ਦੇ ਡੀਐਮਸੀ 'ਚੋਂ ਲੰਮੇ ਸਮੇਂ ਤੱਕ ਭਰਤੀ ਰਹੇ ਸੀ। ਇਸ ਦੌਰਾਨ ਫੂਡ ਪਾਈਪ ਦੇ ਜ਼ਰੀਏ ਉਹਨਾਂ ਨੂੰ ਖਾਣਾ ਦਿੱਤਾ ਜਾਂਦਾ ਸੀ। ਕੁਝ ਸਮਾਂ ਪਹਿਲਾਂ ਹੀ ਪਰਿਵਾਰ ਦੇ ਨਾਲ ਉਹ ਅਮਰੀਕਾ ਸ਼ਿਫਟ ਹੋਏ ਸੀ। ਬਾਪੂ ਸੂਰਤ ਸਿੰਘ ਖਾਲਸਾ ਦਾ ਜਨਮ 7 ਮਾਰਚ 1933 ਨੂੰ ਹੋਇਆ ਸੀ। ਬਾਪੂ ਸੂਰਤ ਸਿੰਘ ਖਾਲਸਾ ਸਕੂਲ ਦੇ ਸਮੇਂ ਤੋਂ ਹੀ ਸਿੱਖ ਕੌਮ ਨੂੰ ਲੈ ਕੇ ਚੱਲ ਰਹੀਆਂ ਰਾਜਨੀਤਿਕ ਤੇ ਧਾਰਮਿਕ ਸਰਗਰਮੀਆਂ ਦੇ ਵਿੱਚ ਹਿੱਸਾ ਲੈਂਦੇ ਰਹੇ ਸਨ। ਸੂਰਤ ਸਿੰਘ ਖਾਲਸਾ ਮਨੁੱਖੀ ਅਧਿਕਾਰਾਂ ਦੇ ਵਕੀਲ ਵੀ ਰਹਿ ਚੁੱਕੇ ਨੇ। 1980 ਦੇ ਵਿੱਚ ਹੋਏ ਧਰਮਯੁੱਧ ਮੋਰਚੇ ਦੇ ਅੰਦਰ ਬਾਪੂ ਸੂਰਤ ਸਿੰਘ ਖਾਲਸਾ ਨੇ ਸਲਾਹਕਾਰ ਵਜੋਂ ਆਪਣੀਆਂ ਸੇਵਾਵਾਂ ਨਿਭਾਈਆਂ ਸੀ। 1984 'ਚ ਹੋਏ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਵੀ ਉਹ ਮਨੁੱਖੀ ਅਧਿਕਾਰਾਂ ਦੇ ਵਕੀਲ ਵਜੋਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਅਤੇ ਸਿੱਖਾਂ ਦੇ ਹੱਕਾਂ ਪ੍ਰਤੀ ਲੜਦੇ ਰਹੇ। ਉਹ ਯੂਨਾਈਟਿਡ ਅਕਾਲੀ ਦਲ ਦੇ ਸਕੱਤਰ ਵਜੋਂ ਵੀ ਤੈਨਾਤ ਰਹੇ। 1986 'ਚ ਚੱਲ ਰਹੇ ਪੰਜਾਬ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਪੈਰ ਵਿੱਚ ਗੋਲੀ ਲੱਗ ਗਈ ਸੀ, ਜਿਸ ਤੋਂ ਬਾਅਦ ਵੀ ਉਹਨਾਂ ਦਾ ਸਿਆਸੀ ਸਫ਼ਰ ਲਗਾਤਾਰ ਜਾਰੀ ਰਿਹਾ। ਇਸ ਤਰ੍ਹਾਂ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਵੀ ਬੰਦ ਰਹੇ। 1988 'ਚ ਬਾਪੂ ਸੂਰਤ ਸਿੰਘ ਖਾਲਸਾ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਗਈ ਸੀ।
ਹਾਂਜੀ, ਵੀ ਉੱਥੇ ਪੂਰਾ ਹੋ ਗਏ ਬਾਹਰ ਅਮਰੀਕਾ 'ਚ।
ਜੀ।
ਹਾਂ, ਕੈਲੀਫੋਰਨੀਆ ਰਹਿੰਦੇ ਆ।
ਜੀ।
ਹਾਂਜੀ।
ਉੱਥੇ ਕੌਣ ਕੌਣ ਆ ਪਰਿਵਾਰ ਚ, ਥੋੜਾ ਦੱਸੋਗੇ?
ਉੱਥੇ ਜੀ ਇੱਕ ਤਾਂ ਉਹਨਾਂ ਦਾ ਬੇਟਾ ਵਾ ਗੋਗੀ, ਤੇ ਬਾਕੀ ਬੇਟੀਆਂ ਨੇ ਪੰਜ ਉਹਨਾਂ ਦੀਆਂ, ਬਾਕੀ ਪੋਤੇ ਆ, ਬਾਕੀ ਦੋਹਤੀਆਂ ਨੇ।
ਜੀ। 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 ਜੀ।
ਇਹ ਪਰਿਵਾਰ ਆ, ਬਾਕੀ ਦੇ ਭਤੀਜੇ ਆ ਉੱਥੇ ਬਾਹਰ। ਉਹਨਾਂ ਨੂੰ 6 ਮਹੀਨੇ ਹੋਇਆ ਗਿਆ ਨੂੰ ਅਮਰੀਕਾ।
ਜੀ।
ਹਾਂ, ਫੇਰ ਪਰਿਵਾਰ ਉਹਨਾਂ ਉੱਥੇ ਲੈ ਗਿਆ ਉਹਦੇ ਕੋਲੇ ਬੱਚੇ।
ਉੱਥੇ ਵੀ ਇਲਾਜ ਚੱਲ ਰਿਹਾ ਸੀ ਉਹਨਾਂ ਦਾ?
ਉੱਥੇ ਇਲਾਜ ਚੱਲਦਾ ਉਹ ਜੀ, ਉੱਥੇ ਵੀ ਇਲਾਜ ਤਾਂ ਚੱਲਦਾ ਹੀ ਹੋਣਾ, ਮਜਾ ਇਲਾਜ ਇੱਥੇ ਚੱਲਦਾ ਸੀਗਾ ਡੀਐਮਸੀ।
ਜੀ।
ਹਾਂਜੀ, ਇੱਥੇ ਵੀ ਘੱਟੋ ਘੱਟ ਰਹੇ ਆ ਉਹ ਸਾਲ 2 ਸਾਲ ਰਹੇ ਆ ਡੀਐਮਸੀ, ਇੰਨਾ ਟਾਈਮ ਤਾਂ ਰਹੇ।
ਤੇ ਖਬਰ ਜਲੰਧਰ ਤੋਂ, ਜਲੰਧਰ ਤੋਂ ਇੱਕ ਐਨਕਾਊਂਟਰ ਦੀ ਖਬਰ ਆ ਰਹੀ ਹੈ। ਐਨਕਾਊਂਟਰ ਤੋਂ ਬਾਅਦ ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਗਿਆ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ ਹੋਇਆ ਔਰ ਇਹ ਦੋ ਬਦਮਾਸ਼ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ, ਦੋਨੇ ਲਾਰੈਂਸ ਤੇ ਗੋਲਡੀ ਬਰਾੜ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਪੁਲਿਸ ਦੇ ਮੁਤਾਬਕ ਦੋਨਾਂ ਪਾਸਿਓਂ ਕਈ ਰਾਊਂਡ ਫਾਇਰਿੰਗ ਹੋਈ ਹੈ ਔਰ ਇੱਕ ਬਦਮਾਸ਼ ਪੁਲਿਸ ਫਾਇਰਿੰਗ ਦੇ ਵਿੱਚ ਜ਼ਖਮੀ ਹੋਇਆ ਹੈ। ਇਹਨਾਂ ਕੋਲੋਂ 4 ਗੈਰ ਕਾਨੂੰਨੀ ਹਥਿਆਰ, ਕਈ ਜ਼ਿੰਦਾ ਕਾਰਤੂਸ ਤੇ ਇੱਕ ਕਾਰ ਜ਼ਬਤ ਕੀਤੀ ਗਈ ਹੈ। ਜਲੰਧਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਬਦਮਾਸ਼ਾਂ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ ਔਰ ਇਸ ਮੁੱਠਭੇੜ ਤੋਂ ਬਾਅਦ ਦੋ ਬਦਮਾਸ਼ਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ।
ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ। ਇਹ ਇਸੀ ਇਲਾਕੇ 'ਚ ਸੀਗੇ, ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ 6 ਮਹੀਨੇ ਪਹਿਲਾਂ ਆਇਆ। ਗੋਲਡੀ ਬਰਾੜ ਦੇ ਨਾਲ ਲਾਰੈਂਸ ਬਿਸ਼ਨੋਈ, ਮੇਨਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਵਿੱਚੋਂ ਵੀ ਸੀਗਾ। 6 ਪਲੱਸ ਪਰਚੇ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀਗੀ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਤੇ ਦੋਨੋਂ ਤੋਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੰਜ ਛੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ ਤੇ ਸਾਡੇ ਗੱਡੀਆਂ 'ਚ।
ਤੇ ਬਰਖਾਸਤ ਡੀਐਸਪੀ ਗੁਰਸ਼ੇਰ ਸੰਧੂ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ ਹੈ। ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਅਦਾਲਤ ਨੇ ਪੰਜਾਬ ਸਰਕਾਰ ਨੂੰ ਜਵਾਬ ਦੇ ਲਈ 1 ਮਹੀਨੇ ਦਾ ਸਮਾਂ ਦਿੱਤਾ ਹੈ। 1 ਮਹੀਨੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਹੋਏਗਾ। ਦਰਅਸਲ ਗੁਰਸ਼ੇਰ ਸੰਧੂ ਨੇ ਆਪਣੀ ਬਰਖਾਸਤਗੀ ਦੇ ਹੁਕਮਾਂ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਇਸ ਤੋਂ ਪਹਿਲਾਂ ਮੋਹਾਲੀ ਕੋਰਟ ਤੋਂ ਸੰਧੂ ਦੀ ਪਟੀਸ਼ਨ ਖਾਰਜ ਹੋ ਚੁੱਕੀ ਹੈ ਔਰ ਮੋਹਾਲੀ ਕੋਰਟ ਨੇ ਗੁਰਸ਼ੇਰ ਸੰਧੂ ਦੀ ਜ਼ਮਾਨਤ ਪਟੀਸ਼ਨ ਜਿਹੜੀ ਲੱਗੀ ਸੀ ਉਸ ਨੂੰ ਵੀ ਖਾਰਜ ਕਰ ਦਿੱਤਾ। ਗੁਰਸ਼ੇਰ ਸੰਧੂ ਨੇ ਜ਼ਮਾਨਤ ਦੇ ਲਈ ਮੋਹਾਲੀ ਕੋਰਟ 'ਚ ਪਟੀਸ਼ਨ ਪਾਈ ਸੀ। ਲਾਰੈਂਸ ਇੰਟਰਵਿਊ ਮਾਮਲੇ ਦੇ ਵਿੱਚ ਗੁਰਸ਼ੇਰ ਸੰਧੂ ਅੰਡਰਗਰਾਉਂਡ ਚੱਲ ਰਹੇ ਨੇ। ਇੰਟਰਿਮ ਬੇਲ ਦੇ ਲਈ ਇਹ ਪਟੀਸ਼ਨ ਸੀ। ਬਰਖਾਸਤ ਡੀਐਸਪੀ ਦੇ ਖਿਲਾਫ ਗੰਭੀਰ ਇਲਜ਼ਾਮਾਂ ਦੇ ਤਹਿਤ ਐਫਆਈਆਰ ਦਰਜ ਹੋਈ ਹੈ। ਹਾਈ ਕੋਰਟ 'ਚ ਪਾਈ ਪਟੀਸ਼ਨ 'ਚ ਸੰਧੂ ਨੇ ਕਿਹਾ ਹੈ ਕਿ ਉਹਨਾਂ ਨੂੰ ਬਰਖਾਸਤਗੀ ਤੋਂ ਬਾਅਦ ਚਾਰਜ ਸ਼ੀਟ ਨਹੀਂ ਦਿੱਤੀ ਗਈ, ਜਦੋਂ ਕਿ ਪੰਜਾਬ ਪੁਲਿਸ ਦੇ ਨਿਯਮਾਂ ਦੇ ਅਨੁਸਾਰ ਅਜਿਹਾ ਕਰਨਾ ਜ਼ਰੂਰੀ ਹੈ। ਦੂਸਰੇ ਮਾਮਲੇ ਦੇ ਵਿੱਚ ਗੁਰਸ਼ੇਰ ਸੰਧੂ ਦੇ ਖਿਲਾਫ State Crime Police Station Mohali ਵਿਖੇ ਗੰਭੀਰ ਦੋਸ਼ਾਂ ਤਹਿਤ ਐਫਆਈਆਰ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਡੀਐਸਪੀ ਨੇ ਆਪਣੀ ਜ਼ਮਾਨਤ ਪਟੀਸ਼ਨ ਮੁੱਖ ਤੌਰ ਤੇ ਇਸ ਆਧਾਰ ਤੇ ਦਾਇਰ ਕੀਤੀ ਸੀ ਕਿ ਮੋਹਾਲੀ ਦੇ ਸਟੇਟ ਕ੍ਰਾਈਮ ਪੁਲਿਸ ਸਟੇਸ਼ਨ ਵਿੱਚ ਉਸ ਖਿਲਾਫ ਦਰਜ ਕੀਤੀ ਗਈ ਐਫਆਈਆਰ ਗਲਤ ਹੈ। ਤੇ ਜੰਮੂ 'ਚ ਰੇਲਵੇ ਟਰੈਕ ਦਾ ਕੰਮ ਚੱਲਣ ਦੀ ਵਜ੍ਹਾ ਕਰਕੇ ਵਿਭਾਗ ਵੱਲੋਂ 53 ਦਿਨਾਂ ਤੋਂ ਜੰਮੂ ਨੂੰ ਜਾਣ ਵਾਲੀਆਂ ਟ੍ਰੇਨਾਂ ਰੱਦ ਕੀਤੀਆਂ ਹੋਈਆਂ ਨੇ, ਜਿਸ ਕਰਕੇ ਜੰਮੂ ਕਸ਼ਮੀਰ ਜਾਣ ਵਾਲੇ ਮੁਸਾਫਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ ਮੁਸਾਫਰਾਂ ਨੇ ਵੀ ਆਪਣੀਆਂ ਮੁਸ਼ਕਲਾਂ ਦੱਸੀਆਂ। ਉਹਨਾਂ ਕਿਹਾ ਕਿ ਟ੍ਰੇਨਾਂ ਰੱਦ ਹੋਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਪਠਾਨਕੋਟ ਸਟੇਸ਼ਨ ਤੇ ਹੀ ਉਤਾਰ ਦਿੱਤਾ ਹੈ, ਜਿਸ ਕਰਕੇ ਉਹਨਾਂ ਨੂੰ ਮਹਿੰਗੇ ਕਿਰਾਏ ਦੇ ਕੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਪੈਂਦਾ ਹੈ।
अब जम्मू तवी तक जो जाना था, अब यहाँ पर उतार दी ट्रेन ने, कैंसिल हो गई आगे।
तो अभी क्या करो, ट्रेन का वेट करो?
अब ट्रेन का वेट करेंगे ये।
क्या बोला?
बस।
कब तक आएगी?
ट्रेन बता रहे हैं 4 बजे तक आएगी।
सर, ट्रेन मेरी यहाँ तक है, पठानकोट तक कैंसिल हो गई, कैंसिल यहाँ जम्मू तक थी ट्रेन, यहाँ कैंसिल हो गई। अब ट्रेन है नहीं, बाई रोड 400 रुपया सवारी मिले, देखो ऑटो सटो मिले या बस मिले।
तो ट्रेन के बारे में क्या बोल रहे हैं?
ट्रेन कहाँ थी, देखो सामने आएगी तो आएगी, नहीं बाई रोड जाइए।